आम आदमी पार्टी कल दी मेरी पंजाब ਦੇ ਅੰਦਰ ਕੀਤੀ ਹੋਈ ਪ੍ਰੈਸ ਕਾਨਫਰੰਸ ਤੋਂ ਤਿਲ ਬਣਾਈ ਪਈ ਹੈ ਇੱਕ ਗੱਲ achhi ਲੱਗੀ ਆ ਪੂਰੀਆਂ ਮਿਰਚਾਂ ਲੱਗੀਆਂ ਨੇ ਔਰ ਮੇਰੀਆਂ ਵੀਡੀਓ ਕੱਟ-ਕੱਟ ਕੇ ਪਾ ਰਹੇ ਨੇ ਔਰ ਨਾਲ ਅਮਨ ਅਰੋੜਾ ਜੀ ਦਾ ਮੈਂ ਹੁਣੇ ਬਿਆਨ ਦੇਖ ਰਿਆ ਸੀ ਮੈਂ ਅਮਨ ਅਰੋੜਾ ਜੀ ਨੂੰ ਕਹਿਣਾ ਚਾਹਣਾ ਜੇ ਤੁਸੀਂ ਜੋ ਇਹ ਝੂਠ ਬੋਲਿਆ ਮੇਰੇ ਕੱਟ ਕੇ ਵੀਡੀਓ ਆਪਣੇ ਨਾਲ ਪਾਈ ਆ ਔਰ ਇਹ ਕੀ ਹੈ ਕਿ ਭਾਜਪਾ ਦਾ ਗੈਂਗਸਟਰ ਨਾਲ ਪਿਆਰ ਜੇਕਰ ਤੁਸੀਂ ਇਹ ਝੂਠਾ ਜੋ ਵੀਡੀਓ ਕੱਟ ਕੇ ਪਾਈ ਹੈ ਵਾਪਸ ਨਾ ਲਈ ਔਰ ਜਨ ਤੱਕ ਤੌਰ ਤੇ 24 ਘੰਟੇ ਚ ਮਾਫੀ ਨਹੀਂ ਮੰਗੀ ਮਾਨ ਆਨੀ ਦਾ ਕੇਸ ਪਾਉਂਗਾ ਔਰ ਤੁਹਾਨੂੰ ਸਬਕ ਸਿਖਾਉਂਗਾ ਆਮ ਆਨੀ ਪਾਰਟੀ ਲੀਡਰਾਂ ਨੂੰ ਸਬਕ ਸਿਖਾਉਂਗਾ ਦੁਬਾਰਾ ਜ਼ਿੰਦਗੀ ਚ ਮੇਰਾ ਪੰਗਾ ਨਹੀਂ ਲੈਣਗੇ ਦੂਜੀ ਗੱਲ ਮੈਂ ਫੇਰ ਬੜਾ ਜ਼ੋਰ ਦੇ ਕੇ ਕਹਿ ਦਵਾਂ ਬਿਲਕੁਲ ਜੋ ਤੁਸੀਂ ਪੰਜਾਬ ਸਟੇਟ ਬਣਾ ਦਿੱਤਾ ਹੈ ਕੋਈ ਪੁਲੀਸ ਸਟੇਟ ਬਣਾਉਂਦਾ ਹੈ ਪੰਜਾਬ ਨੂੰ ਤੁਸੀਂ ਲੋਕਾਂ ਨੂੰ ਚੁੱਕ ਚੁੱਕ ਕੇ ਮਾਰਦੇ ਪੈਜੇ ਗੈਂਗਸਟਰ ਕਿੰਨੇ ਪੈਦਾ ਕੀਤੇ ਨੇ ਤੁਸੀਂ ਇਹ ਪੈਸੇ ਐਕਸਟਰੈਸ਼ਨ ਦਾ ਕੌਣ ਲੈ ਰਿਹਾ ਹੈ ਇਹ ਤੁਹਾਡੀ ਸਰਕਾਰ ਦੇ ਲੋਕ ਰਹਿ ਰਹੇ ਨੇ ਤਾਂ ਹੀ ਸਰਕਾਰ ਦੇ ਲੋਕ ਪੈਸੇ ਲੈ ਰਹੇ ਨੇ ਤਾਂ ਹੀ ਸਚਾਈ ਸਾਹਮਣੇ ਆਉਣ ਦਿੰਦੇ ਵਰਨਾ ਸੰਜੀਵ ਵਰਮਾ ਜੀ ਦੇ ਪਕੜੇ ਹੋਏ ਲੋਗਾ ਤੋਂ ਸਚਾਈ ਸਾਹਮਣੇ ਆਉਣੀ ਸੀ ਕਿੰਨਾ ਕਿੰਨਾ ਨੇ ਪੈਸੇ ਮੰਗਿਓ ਛਿੱਸਾ ਕਿਦਾ ਕਿਦਾ ਸੀ ਸਰਕਾਰ ਦੇ ਕਿਹੜੇ ਕਿਹੜੇ ਲੋਗ ਇਨਵੋਲ ਸੀਗੇ ਕਿੰਨਾ ਲੋਗਾ ਦੇ ਚਨਾ ਲੈਣ ਦੇਣ ਸੀ ਇਹ ਸਚਾਈ ਸਾਹਮਣੇ ਨਾ ਆਵੇ ਤੁਸੀਂ ਇੱਕ ਫੇਕ ਇਨਕਾਊਂਟਰ ਕਰਵਾਇਆ ਹੈ ਝੂਠਾ ਮੁਕਾਬਲਾ ਕਰਾਇਆ ਹੈ ਔਰ ਡਰਾਮੇਬਾਜ਼ੀ ਨਾਲ ਕਰਵਾਇਆ ਹੈ ਤੁਸੀਂ ਜੋ ਉੱਥੇ ਅਸੀਂ ਹਥਿਆਰ ਲੱਪਣ ਗਏ ਸੀਗੇ ਉੱਥੇ ਜਿਹੋ ਨਾਲ ਗੱਡੇ ਹੋਏ ਸੀਗੇ ਸਾਹਮਣੇ ਗੋਲੀ ਚਲਾਤੀ ਕਿਸੇ ਨੇ ਇਹ ਸਕੂਲ ਜਾਂਦੇ ਬੱਚਿਆਂ ਨਾਲ ਜਿਹੜੇ ਬੜਾਈ ਹੈ ਨਾ ਸਟੋਰੀ ਇਹ ਰੱਫੜਦਾ ਫਾਸਟ ਕਰਾ ਕੇ ਛੱਡੂਗਾ ਔਰ ਮੈਂ ਫੇਰ ਕਹਿ ਰਿਹਾ ਜਿਹੜੇ ਜਿਹੜੇ ਪੁਲਿਸ ਵਾਲਿਆਂ ਨੇ ਇਸ ਫੇਕ ਇਨਕਾਊਂਟਰ ਚ ਇਨਵੋਲ ਹੋਇਆ ਰਾਹ ਸੋਇਆ ਨਾ ਕਰਿਓ ਜੀ ਕਿਉਂਕਿ ਦਿਨ ਗਿਣੇ ਨੇ ਹੁਣ ਤੁਹਾਡੇ ਕੋਲ ਵੀ ਪਿੱਛੇ ਪੋਂਗਾਉਣ ਵਿੱਚ ਇਸ ਕੰਮ ਦੇ ਔਰ ਐਸਾ ਪਿੱਛੇ ਪੋਂਗਾ ਕਿ ਸਾਰੀਆਂ ਪਰਤਾਂ ਅੰਦਰ ਪਰਤਾਂ ਖੋਲ ਕੇ ਰੱਖ ਦਊਗਾ ਔਰ ਜਿਹੜੇ ਲੋਕ ਐਕਸਟਰਸ਼ਨ ਕਰਵਾ ਰਹੇ ਨੇ ਉਹ ਆਮ ਆਦਮੀ ਪਾਰਟੀ ਦੇ ਲੋਕ ਨੇ ਉਹ ਆਮ ਆਦਮੀ ਪਾਰਟੀ ਦੇ ਲੀਡਰ ਨੇ ਜਿਹੜੇ ਐਕਸਟਰਸ਼ਨ ਤੋਂ ਪੈਸਾ ਲੈ ਰਹੇ ਨੇ ਉਹ ਸੱਚਾਈ ਸਾਹਮਣੇ ਨਾ ਆਵੇ ਇਸ ਕਰਕੇ ਪੰਜਾਬ ਨੂੰ ਪੁਲਿਸ ਸਟੇਟ ਬਣਾ ਕੇ ਰੱਖ ਦਿੱਤਾ ਗਿਆ ਉਹ ਦਿਨ ਬਠਿੰ ਟੌਰਚਰ ਕਰ ਕਰਕੇ ਮਾਰਦਾ ਕਿੰਨੇ ਲੋਕਾਂ ਨੂੰ ਐ ਲੱਬ ਲੱਬ ਕੇ ਤੁਸੀਂ ਨਕਲੀ ਇਨਕਾਊਂਟਰ ਦਿਖਾ ਦਿਖਾ ਕੇ ਮਾਰਦੇ ਪਏ ਜੇ ਮਾਵਾ ਦੇ ਪੁੱਤਾਂ ਨੂੰ ਮਾਰਦੇ ਪਏ ਜੇ ਮਾਵਾ ਦੇ ਪੁੱਤਾਂ ਤੋਂ ਮਰਵਾਉਂਦੇ ਪਏ ਜੇ ਤੁਸੀਂ ਪਹਿਲਾਂ ਇਨਕਾਊਂਟਰ ਕਰਾ ਕਰਨ ਤੋਂ ਪਹਿਲਾਂ ਖੁਦ ਤੁਸੀਂ ਜਾ ਕੇ ਲੋਕਾਂ ਦੇ ਕਤਲੇਆਮ ਕਰਾਰੇ ਜੇ ਖੁਦ ਇਨਕਾਊਂਟਰ ਕਰਾਰੇ ਜੇ ਬਾਅਦ ਅੰਦਰ ਇਹ ਸਾਰੀ ਚੀਜ਼ਾਂ ਦਾ ਪਰਦਾ ਫਾਸ਼ ਕਰੂੰਗਾ ਔਰ ਮੈਂ ਕਹਿ ਦਵਾਂ ਮਨ ਅਰੋੜਾ ਜੀ ਨੂੰ 24 ਘੰਟਿਆਂ ਚ ਨਹੀਂ ਮਾਫੀ ਮੰਗੀ ਤੇ ਤੁਹਾਨੂੰ ਇੱਥੇ ਮਾਮਣੇ ਦਾ ਕੇਸ ਵੀ ਪਾਉਂਗਾ ਔਰ ਕ੍ਰਿਮਨਲ ਕੇਸ ਪਾ ਕੇ ਅਮਾਨਾ ਨਹੀਂ ਦਾ ਔਰ ਇੱਕ ਐਸਾ ਸਬਕ ਸਿਖਾਉਂਗਾ ਕਿ ਦੁਬਾਰਾ ਜ਼ਿੰਦਗੀ ਚ ਕੋਈ ਐਸੀ ਫਰਾਡ ਵੀਡੀਓ ਪਾਉਣ ਦੀ ਮੇਰੀ ਕੋਈ ਜੁਰਤ ਨਹੀਂ ਕਰੇਗਾ ਮੇਰੀ ਗੱਲ ਯਾਦ ਰੱਖਿਓ ਰੋੜਾ ਸਾਹਿਬ